ਤੋ ਕਹਉ ਟਲ ਗੁਰ ਸੇਵੀਐ ਅਹਨੇ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰੇ ਅਰਸਾ ਹੋ ਕੋਰ ਸਾਹੋ ਛੱਟੀ ਐ ਤਉ ਦਿਠੀ ਸੱਚੀ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੇਸਾਹੂ ਸੱਜਣ ਸਚਾ ਪਾਤੇ ਸਾਹੂ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸਾਰੀ ਮਹੱਲਾ ਪੰਜਵਾ ਜਾ ਕਉ ਭਏ ਗੋਵਿੰਦ ਸਹਾਈ ਸੁਖ ਸਹਿਜ ਆਨੰਦ ਸਗਲ ਸਿਓ ਵਾਕਉ ਬਿਆਦ ਨ ਕਾਈ ਜਾ ਕਉ ਭਏ ਗੋਵਿੰਦ ਸਹਾਈ ਸੁਖ ਵਾਕੋ ਬਿਆਦਨਾ ਕਾਈ ਰਹਾ ਦੀ ਸਹ ਸਭ ਸੰਗ ਰਹਿ ਹੈ ਅਲੇਪਾ ਨਹ ਵਿਆਪੈ ਓ ਨmai ਇਕ ਰੰਗ ਤਤ ਕੇ ਬੀਤੇ ਸਤ ਗੁਰ ਤੇ ਬੁੱਧ ਪਾਈ दया माया कृपा ठाकुर की सेई संत सुभाई तेन कै संग नानक निसतारी है ਜੇਨਾ ਰਾਸ ਰਸ ਹਰ ਗੁਨ ਗਾਈ ਦਇਆ ਮਇਆ ਕਿਰਪਾ ठाकुर ਕੀ ਸੇ ਸੰਤ ਸੁਭਾਈ ਤੇਨ ਕਾ ਸੰਗ ਨਾਨਕ ਨਸ ਤਰੀਐ ਜੇ ਨਾਸ ਰਸ ਰਸ ਹਰ ਗੁਨ ਗਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜਾਤ ਸਰੀ ਮਹੱਲਾ ਪੰਜਵਾ ਜਾ ਕਉ ਭੇ ਗੋਵਿੰਦ ਸਹਾਈ ਸੂਖ ਸਹਜ ਆਨੰਦ ਸਗਲ ਸਿਓ ਵਾ ਕਉ ਬਿਆ ਦੇ ਨ ਕਾਈ ਰਹਾਉ